ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਮਿਲਕ ਕੇਕ ਘਰ ਵਿੱਚ ਹੀ ਬਣਾਉਣ ਲੱਗੇ ਹਾਂ ਤੇ ਤੁਹਾਡੇ ਨਾਲ ਸੋਚਿਆ ਰੈਸਪੀ ਜਿਹੜੀ ਸਾਂਝੀ ਕੀਤੀ ਜਾਵੇ, ਤਾਂ ਜੋ ਮੇਰੇ ਭੈਣ ਭਰਾ ਵੀ ਬਣਾ ਕੇ ਖਾ ਸਕਣ। ਮਿਲਕ ਕੇਕ ਜਿਹੜਾ ਬਣਾਉਣਾ ਬਹੁਤ ਹੀ ਆਸਾਨ ਆ, ਕੋਈ ਔਖਾ ਤਰੀਕਾ ਨਹੀਂ ਹੈਗਾ, ਬਹੁਤ ਹੀ ਸੌਖੇ ਤਰੀਕੇ ਨਾਲ ਇਹ ਬਣਦਾ ਵਾ। ਆਪਾਂ ਦੁੱਧ ਜਿਹੜਾ ਉਹ ਪੰਜ ਲੀਟਰ ਲੈ ਲਿਆ ਵਾ ਤੇ ਆਪਾਂ ਗੈਸ ਦੇ ਉੱਪਰ ਇਹਨੂੰ ਰੱਖ ਦਿੱਤਾ ਹੋਇਆ ਏ ਤੇ ਹੁਣ ਆਪਾਂ ਇਹਨੂੰ ਇਹਨੂੰ ਆਪਾਂ ਘੱਟ ਸੇਕ 'ਤੇ ਹੀ ਪਕਾਉਣਾ ਵਾ। ਜ਼ਿਆਦਾ ਤੇਜ਼ ਜਿਹੜੀ ਅੱਗ ਆ ਉਹ ਇਹਦੇ ਥੱਲੇ ਨਹੀਂ ਆਪਾਂ ਕਰਨੀ, ਇਹਨੂੰ ਸਲੋ ਸਲੋ ਹੀ ਆਪਾਂ ਇੱਦਾਂ ਰਿੰਨਾਂਗੇ। ਇਹ ਸਹਿਜੇ ਸਹਿਜੇ ਰਿੱਝ ਕੇ ਤੇ ਅੱਧਾ ਹੋ ਜਾਊਗਾ। ਆਪਾਂ ਅੱਗੇ ਤੁਹਾਨੂੰ ਦੱਸਦੇ ਹਾਂ, ਜਦੋਂ ਅੱਧਾ ਦੁੱਧ ਰਹਿ ਜਾਊਗਾ ਫਿਰ ਦੱਸਾਂਗੇ ਅੱਗੇ ਆਪਾਂ ਕੀ ਕਰਨਾ ਵਾ। ਆਪਾਂ ਜਿਹੜਾ ਬਾਜ਼ਾਰੋਂ ਮਿਲਕ ਕੇਕ ਲਿਆਉਂਦੇ ਹਾਂ, ਉਹਦੇ ਵਿੱਚ ਪਤਾ ਨਹੀਂ ਉਹਨਾਂ ਕੀ ਕੀ ਪਾਇਆ ਹੁੰਦਾ ਵਾ। ਇਹ ਆਪਣਾ ਜਿਹੜਾ ਘਰ ਦਾ ਮਿਲਕ ਕੇਕ ਆ, ਬਹੁਤ ਹੀ ਵਧੀਆ ਬਣਦਾ ਹੈ, ਕੋਈ ਮਿਲਾਵਟ ਨਹੀਂ ਹੁੰਦੀ ਇਹਦੇ ਵਿੱਚ। ਇਹਦੇ ਵਿੱਚ ਸਿਰਫ ਤਿੰਨ ਚੀਜ਼ਾਂ ਆਪਾਂ ਹੋਰ ਐਡ ਕਰਨੀਆਂ ਵਾ, ਉਹ ਤੁਹਾਨੂੰ ਅੱਗੇ ਆਪਾਂ ਦੱਸਾਂਗੇ ਵੀਡੀਓ ਦੇ ਵਿੱਚ ਵੀ ਕਿਹੜੀਆਂ ਨੇ ਤਿੰਨ ਚੀਜ਼ਾਂ ਜਿਨ੍ਹਾਂ ਤੋਂ ਆਪਣਾ ਮਿਲਕ ਕੇਕ ਜਿਹੜਾ ਤਿਆਰ ਹੁੰਦਾ ਹੈ। ਬਹੁਤ ਹੀ ਆਸਾਨ ਤਰੀਕਾ, ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਵੇਖਿਓ ਕਿੰਨਾ ਸਵਾਦ ਬਣਦਾ ਹੈ। ਕੋਈ ਵੀ ਤਿਉਹਾਰ ਹੋਵੇ, ਆਪਣਾ ਘਰ ਦੇ ਵਿੱਚ ਬਣਾ ਕੇ ਮਿਲਕ ਕੇਕ ਆਪਣੇ ਬੱਚਿਆਂ ਨੂੰ, ਬਜ਼ੁਰਗਾਂ ਨੂੰ ਤੇ ਆਪ ਖਾਓ ਸਾਰੇ ਜਾਣੇ। ਬਹੁਤ ਹੀ ਸੌਖਾ ਤਰੀਕਾ ਹੈ। ਆਪਾਂ ਹੁਣ ਇਸ ਤਰ੍ਹਾਂ ਇਹਨੂੰ ਹਿਲਾਈ ਜਾਵਾਂਗੇ। ਆਪਣਾ ਦੁੱਧ ਜਿਹੜਾ ਵਾ ਉਬਾਲੇ ਆਉਣੇ ਸ਼ੁਰੂ ਹੋ ਗਏ ਨੇ ਦੁੱਧ ਦੇ। ਵੇਖੋ, ਉੱਪਰ ਮਲਾਈ ਵੀ ਆ ਰਹੀ ਹੈ। ਆਪਾਂ ਇਸੇ ਤਰ੍ਹਾਂ ਹੀ ਇਹਨਾਂ ਨੂੰ ਹਿਲਾਈ ਜਾਵਾਂਗੇ। ਇਹ ਦੁੱਧ ਨੂੰ ਆਪਾਂ ਜਦੋਂ ਤੱਕ ਅੱਧਾ ਨਹੀਂ ਰਹਿ ਜਾਂਦਾ, ਉਦੋਂ ਤੱਕ ਇਸੇ ਤਰ੍ਹਾਂ ਹੀ ਆਪਾਂ ਹਿਲਾਵਾਂਗੇ। ਟਾਈਮ ਤਾਂ ਚਲੋ ਲੱਗਦਾ ਹੀ ਹੈ, ਕੋਈ ਵੀ ਚੀਜ਼ ਬਣਾਉਣੀ ਹੈ ਟਾਈਮ ਤਾਂ ਲੱਗਦਾ ਹੀ ਹੈ। ਇਹ 'ਤੇ ਆਪਾਂ ਨੂੰ ਦੋ ਘੰਟੇ ਟਾਈਮ ਲੱਗਾ ਵਾ ਤੇ ਫੇਰ ਹੀ ਆਪਣਾ ਇਹ ਜਿਹੜਾ ਵਾ ਮਿਲਕ ਕੇਕ ਤਿਆਰ ਹੋਇਆ ਏ। ਮਿਹਨਤ ਤੇ ਕਰਨੀ ਪੈਂਦੀ ਏ, ਪਰ ਚੀਜ਼ ਬਹੁਤ ਸਵਾਦ ਬਣਦੀ ਹੈ ਮਿਲਕ ਕੇਕ, ਜਿਹਨੂੰ ਆਪਾਂ ਮਿਲਕ ਕੇਕ ਕਹਿੰਦੇ। ਬਾਜ਼ਾਰ ਤੋਂ ਇੰਨਾ ਮਹਿੰਗਾ ਮਹਿੰਗਾ ਆਪਾਂ ਲਿਆਉਂਦੇ ਹਾਂ ਤੇ ਘਰ ਦੇ ਵਿੱਚ ਆਪਾਂ ਬਣਾਈਏ, ਨਾਲੇ ਆਪਣਾ ਫਰੈਸ਼ ਬਣਦਾ ਏ, ਨਾਲ ਕੋਈ ਵਿੱਚ ਇਹਦੇ ਮਿਲਾਵਟ ਨਹੀਂ ਹੁੰਦੀ। ਆਪਣੀਆਂ ਅੱਖਾਂ ਦੇ ਸਾਹਮਣੇ ਬਣ ਰਿਹਾ ਏ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿਹੜੀਆਂ ਕਿਹੜੀਆਂ ਚੀਜ਼ਾਂ ਐਡ ਕਰਨੀਆਂ ਏ। ਤੁਸੀਂ ਵੀਡੀਓ ਜਿਹੜੀ ਐਂਡ ਤੱਕ ਜ਼ਰੂਰ ਦੇਖਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਫਿਰ ਆਪਾਂ ਤੁਹਾਨੂੰ ਦੱਸਦੇ ਅੱਗੇ ਕੀ ਇੱਦਾਂ ਕੀ ਕਰਨਾ ਏ।
ਹੁਣ ਇਹਦੇ ਵਿੱਚ ਆਪਾਂ ਫਿਟਕਰੀ ਪਾਵਾਂਗੇ। ਫਿਟਕਰੀ ਜਿਹੜੀ ਉਹ ਆਪਾਂ ਬਹੁਤ ਘੱਟ ਲੈਣੀ, ਜ਼ਿਆਦਾ ਨਹੀਂ। ਆਪਾਂ ਚੌਥਾ ਹਿੱਸਾ ਚਮਚੇ ਦਾ ਲਿਆ ਹੋਇਆ ਆ, ਸਮਝ ਲਓ ਤੁਸੀਂ ਤਿੰਨ ਚਾਰ ਚੁਟਕੀਆਂ। ਅਤੇ ਆਪਾਂ ਇੱਕਦਮ ਨਹੀਂ ਪਾਉਣੀ ਹੈਗੀ, ਇਹ ਆਪਾਂ ਥੋੜ੍ਹੀ ਥੋੜ੍ਹੀ ਕਰਕੇ ਵਿੱਚ ਫਿਟਕਰੀ ਜਿਹੜੀ ਪਾਉਣੀ ਆ। ਇਹ ਇੱਦਾਂ ਚੁਟਕੀ ਦੇ ਨਾਲ ਆਪਾਂ ਖਿਲਾਰ ਕੇ ਪਾਵਾਂਗੇ ਅਤੇ ਫਿਰ ਹਿਲਾਵਾਂਗੇ, ਫਿਰ ਪੰਜ ਸੱਤ ਮਿੰਟ ਬਾਅਦ ਫਿਰ ਪਾਵਾਂਗੇ। ਇਸ ਤਰ੍ਹਾਂ ਥੋੜ੍ਹੀ ਥੋੜ੍ਹੀ ਕਰਕੇ ਪਾਉਣੀ ਆ ਤਾਂ ਜੋ ਜਿਹੜਾ ਮਿਲਕ ਕੇਕ ਆ ਉਹ ਦਾਣੇਦਾਰ ਬਣ ਸਕੇ। ਇਸ ਤਰ੍ਹਾਂ ਕਰਕੇ ਇਹਦੇ ਵਿੱਚ ਆਪਾਂ ਥੋੜ੍ਹੀ ਥੋੜ੍ਹੀ ਕਰਕੇ ਜਿੰਨੀ ਆਪਣੇ ਕੋਲ ਆਪਾਂ ਤੁਹਾਨੂੰ ਦਿਖਾਈ ਉਨੀ ਫਿਟਕਰੀ ਜਿਹੜੀ ਵਿੱਚ ਪਾਵਾਂਗੇ, ਤਾਂ ਜੋ ਮਿਲਕ ਕੇਕ ਦੇ ਵਿੱਚ ਜਿਹੜੀ ਥੋੜ੍ਹੀ ਖਟਾਸ ਵੀ ਆ ਸਕੇ ਅਤੇ ਦਾਣੇਦਾਰ ਬਣ ਸਕੇ। ਇਹਦੇ ਨਾਲ ਮਿਲਕ ਕੇਕ ਜਿਹੜਾ ਬਹੁਤ ਵਧੀਆ ਬਣਦਾ। ਅੱਗੇ ਤੁਹਾਨੂੰ ਦੱਸਦੇ ਹਾਂ ਹੋਰ ਕੀ ਪੈਣਾ ਵਿੱਚ।
ਦੁੱਧ ਆਪਣਾ ਜਿਹੜਾ ਦੇਖੋ ਹੁਣ ਸੰਘਣਾ ਹੁੰਦਾ ਜਾ ਰਿਹਾ ਏ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਹਿਲਾਈ ਜਾਵਾਂਗੇ ਤੇ ਇਹਨੂੰ ਆਪਾਂ ਸੰਘਣਾ ਕਰਨਾ ਹਿਲਾ ਹਿਲਾ ਕੇ ਇਸੇ ਤਰ੍ਹਾਂ ਹੀ। ਤੇ ਬਹੁਤ ਵਧੀਆ ਮਿਲਕ ਕੇਕ ਜਿਹੜਾ ਬਣ ਕੇ ਰੈਡੀ ਹੁੰਦਾ ਵਾ। ਤੁਸੀਂ ਟਰਾਈ ਜ਼ਰੂਰ ਕਰਿਓ ਇੱਕ ਵਾਰੀ। ਇਹਦੇ ਵਿੱਚ ਆਪਾਂ ਖੰਡ ਜਿਹੜੀ ਉਹ ਵੀ ਐਡ ਕਰਨੀ ਆ ਹੁਣ। ਹੁਣ ਆਪਾਂ ਇਹਦੇ ਵਿੱਚ ਖੰਡ ਜਿਹੜੀ ਉਹ ਪਾਵਾਂਗੇ। ਆਪਾਂ ਪਾਈਆ ਖੰਡ ਵਿੱਚ ਪਾਉਣੀ ਆ ਇਹਦੇ ਵਿੱਚ, ਇੱਕ ਕੌਲੀ ਖੰਡ ਦੀ। ਤੇ ਇਹਨੂੰ ਵੀ ਆਪਾਂ ਜਿੱਦਾਂ ਫਟਕਰੀ ਪਾਈ ਸੀ ਥੋੜ੍ਹੀ ਥੋੜ੍ਹੀ ਕਰਕੇ, ਇੱਦਾਂ ਹੀ ਥੋੜ੍ਹੀ ਥੋੜ੍ਹੀ ਕਰਕੇ ਵਿੱਚ ਪਾਏ ਐਡ ਕਰੀ ਜਾਵਾਂਗੇ ਤੇ ਨਾਲ ਇਹਨੂੰ ਆਪਾਂ ਹਿਲਾਈ ਜਾਵਾਂਗੇ। ਇਕੱਠੀ ਖੰਡ ਜਿਹੜੀ ਉਹ ਆਪਾਂ ਨਹੀਂ ਵਿੱਚ ਪਾਉਣੀ, ਥੋੜ੍ਹੀ ਥੋੜ੍ਹੀ ਕਰਕੇ ਹੀ ਪਾਵਾਂਗੇ। ਤੇ ਫਿਰ ਆਪਣਾ ਜਿਹੜਾ ਮਿਲਕ ਕੇਕ ਆ ਉਹ ਫਿਰ ਬਣਨਾ ਸਟਾਰਟ ਹੋ ਜਾਣਾ ਵਾ। ਇਹਦਾ ਕਲਰ ਜਿਹੜਾ ਚੇਂਜ ਹੋਣ ਲੱਗ ਪਿਆ ਵਾ।
ਬਰਾਊਨ ਸ਼ੇਡ 'ਚ ਇਹਦੀ ਆਉਣ ਲੱਗ ਪਈ ਹੈ। ਤੇ ਇਸੇ ਤਰ੍ਹਾਂ ਦੇ ਵਿੱਚ ਹੁਣ ਜਿਹੜੀ ਫਟਕਰੀ ਆਪਾਂ ਪਾਈ ਸੀਗੀ ਨਾ, ਉਹਦੇ ਨਾਲ ਵਿੱਚ ਕਣ ਜਿਹੜੇ ਇਹਦੇ ਬਣ ਚੁੱਕੇ ਨੇ ਛੋਟੇ ਛੋਟੇ। ਇਸੇ ਤਰ੍ਹਾਂ ਹੀ ਆਪਾਂ ਖੰਡ ਵਿੱਚ ਪਾਵਾਂਗੇ। ਖੰਡ ਜਿਹੜੀ ਆ ਉਹ ਵਿੱਚ ਰਚ ਜੇ ਤੇ ਆਪਾਂ ਨੂੰ ਫਿਰ ਖੰਡ ਜਿਹੜੀ ਆ ਉਹ ਪੀਸ ਕੇ ਪਾਉਣ ਦੀ ਲੋੜ ਨਹੀਂ ਪੈਂਦੀ, ਇਸ ਤਰ੍ਹਾਂ ਪਾਵਾਂਗੇ ਤੇ ਨਾਲੇ ਮਿਲਕ ਕੇਕ ਜਿਹੜਾ ਬਹੁਤ ਵਧੀਆ ਬਣਦਾ ਵਾ। ਤੇ ਅੱਗੇ ਚਲੋ ਤੁਹਾਨੂੰ ਦੱਸਦੇ ਹਾਂ ਫਿਰ ਕੀ ਕਰਨਾ।
ਹੁਣ ਇਹਦਾ ਕਲਰ ਵੇਖ ਲਓ, ਹੋਰ ਥੋੜ੍ਹਾ ਜਿਹਾ ਚੇਂਜ ਹੋ ਗਿਆ ਤੇ ਦੁੱਧ ਜਿਹੜਾ ਆਪਣਾ ਉਹ ਗਾੜਾ ਹੋ ਚੁੱਕਾ ਵਾ। ਤੇ ਹੁਣ ਆਪਾਂ ਇਹਨੂੰ ਹੋਰ ਥੋੜ੍ਹਾ ਜਿਹਾ ਗਾੜਾ ਕਰਾਂਗੇ। ਜੇ ਇਹਦੇ ਵਿੱਚ ਜਿਹੜਾ ਪਾਣੀ ਛੱਡਿਆ ਹੋਇਆ ਵਾ ਦੁੱਧ ਨੇ, ਉਹ ਸਾਰਾ ਜਿਹੜਾ ਆਪਾਂ ਸੁਕਾਉਣਾ ਹੈਗਾ ਵਾ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਅਜੇ ਹੋਰ ਹਿਲਾਵਾਂਗੇ, ਪੰਜ ਦਸ ਮਿੰਟ ਅਜੇ ਆਪਾਂ ਇਹਨੂੰ ਹੋਰ ਇਸ ਤਰ੍ਹਾਂ ਹਿਲਾਵਾਂਗੇ। ਇਹ ਅੱਧੇ ਘੰਟੇ 'ਚ ਆਪਣਾ ਜਿਹੜਾ ਵਾ ਉਹ ਬਣ ਕੇ ਰੈਡੀ ਹੋ ਜਾਂਦਾ ਵਾ। ਹੁਣ ਵੇਖੋ, ਇਹ ਸੰਘਣਾ ਹੋ ਚੁੱਕਾ ਵਾ। ਜਿਹੜਾ ਵਿੱਚ ਆਪਾਂ ਨੂੰ ਦਿਖ ਰਿਹਾ ਹੈ ਪਾਣੀ, ਉਹ ਵੀ ਆਪਾਂ ਇਹ ਸੁਕਾਉਣਾ ਸਾਰਾ। ਫਿਰ ਇਹਦੇ ਵਿੱਚ ਆਪਾਂ ਘਿਓ ਐਡ ਕਰਨਾ ਵਾ। ਘਿਓ ਤੁਸੀਂ ਕੋਈ ਵੀ ਐਡ ਕਰ ਸਕਦੇ ਹੋ। ਜੇ ਤੁਹਾਡੇ ਕੋਲ ਦੇਸੀ ਹੈਗਾ ਵਾ, ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਜੇ ਨਹੀਂ ਦੇਸੀ ਹੈਗਾ ਤੇ ਕੋਈ ਗੱਲ ਨਹੀਂ, ਤੁਸੀਂ ਕੋਈ ਵੀ ਡਾਲਡਾ ਘਿਓ ਵਿੱਚ ਪਾ ਸਕਦੇ ਹੋ ਥੋੜ੍ਹਾ ਜਿਹਾ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਘਿਓ ਐਡ ਕਰਾਂਗੇ, ਦੋ ਤਿੰਨ ਚਮਚੇ ਘਿਓ ਦੇ ਆਪਾਂ ਪਾਉਣੇ, ਜ਼ਿਆਦਾ ਨਹੀਂ ਪਾਉਣੇ। ਤੇ ਆਪਾਂ ਇਹਨੂੰ ਸਾਰਾ ਐ ਵਿੱਚ ਐ ਸੁਕਾਉਣਾ ਹੈਗਾ ਵਾ ਪਾਣੀ ਜਿਹੜਾ ਵਾ, ਫਿਰ ਆਪਣਾ ਮਿਲਕ ਕੇਕ ਬਣਨਾ ਵਾ। ਫਿਰ ਆਪਾਂ ਇੱਕ ਇਹਦੀ ਖਾਸੀਅਤ ਹੈ ਜਿਹੜੀ ਤੁਹਾਨੂੰ ਲਾਸਟ 'ਤੇ ਦੱਸਾਂਗੇ ਵੀ ਉਹ ਕੀ ਏ ਤੇ ਕਿੱਦਾਂ ਇਹ ਬਣਨਾ ਏ। ਇਹਨੂੰ ਆਪਾਂ ਆਪਾਂ ਨੂੰ ਜਾਗ ਲਾਉਣੀ ਪੈਂਦੀ ਏ। ਜਿਵੇਂ ਆਪਾਂ ਦੁੱਧ ਨੂੰ ਜਾਗ ਲਾ ਕੇ ਲਪੇਟ ਦਿੰਦੇ ਹਾਂ, ਉਸੇ ਹੀ ਤਰ੍ਹਾਂ ਇਹਨੂੰ ਵੀ ਆਪਾਂ ਲਪੇਟਾਂਗੇ ਕੱਪੜੇ ਦੇ ਵਿੱਚ। ਜੇ ਆਪਾਂ ਸ਼ਾਮ ਨੂੰ ਬਣਾ ਰਹੇ ਹਾਂ ਤੇ ਰਾਤ ਸਾਰੇ ਲਪੇਟਿਆ ਰਹਿਣ ਦਿਓ, ਅੱਠ ਨੌ ਘੰਟੇ ਆਪਾਂ ਇਹਨੂੰ ਲਪੇਟਣਾ ਵਾ, ਫਿਰ ਆਪਣਾ ਮਿਲਕ ਕੇਕ ਜਿਹੜਾ ਬਿਲਕੁਲ ਰੈਡੀ ਹੋ ਜਾਏਗਾ। ਤੁਸੀਂ ਜੇ ਸਵੇਰੇ ਬਣਾਇਆ ਹੈ ਤੇ ਕੋਈ ਨਹੀਂ, ਸਵੇਰੇ ਤੁਸੀਂ ਲਪੇਟ ਦਿਓ ਤੇ ਸ਼ਾਮਾਂ ਤੱਕ ਰੈਡੀ ਹੋ ਜਾਏਗਾ। ਤੇ ਜੇ ਸ਼ਾਮ ਨੂੰ ਬਣਾਇਆ, ਫਿਰ ਰਾਤ ਰਹਿਣ ਦਿਓ, ਸਾਰੀ ਰਾਤ ਇਹਨੂੰ ਆਪਾਂ ਕੱਪੜੇ 'ਚ ਲਪੇਟ ਛੱਡਣਾ ਵਾ ਤੇ ਸਵੇਰੇ ਤੁਸੀਂ ਵੇਖਿਓ ਮਿਲਕ ਕੇਕ ਤੁਹਾਡਾ ਤਿਆਰ ਹੋਵੇਗਾ। ਇਸ ਤਰ੍ਹਾਂ ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਘਿਓ ਪਾਉਣੇ ਨੇ, ਤਿੰਨ ਦੋ ਤੋਂ ਤਿੰਨ ਚਮਚੇ ਘਿਓ ਦੇ ਪਾਉਣੇ, ਜ਼ਿਆਦਾ ਨਹੀਂ, ਜ਼ਿਆਦਾ ਘਿਓ ਇਹਦੇ ਵਿੱਚ ਨਹੀਂ ਪੈਂਦਾ, ਬਹੁਤ ਘੱਟ ਘਿਓ ਪੈਂਦਾ ਏ ਤੇ ਆਪਣਾ ਮਿਲਕ ਕੇਕ ਜਿਹੜਾ ਉਹ ਬਣ ਕੇ ਰੈਡੀ ਹੋ ਜਾਂਦਾ ਹੈ।
ਹੁਣ ਜਿਹੜਾ ਆਪਣਾ ਵਾ ਪਾਣੀ, ਉਹ ਵਿੱਚੋਂ ਸਾਰਾ ਸੁੱਕ ਚੁੱਕਾ ਏ, ਬਿਲਕੁਲ ਐ ਬਿਲਕੁਲ ਸੁੱਕ ਗਿਆ ਏ। ਤੇ ਹੁਣ ਇਹਨੂੰ ਆਪਾਂ ਕਿਸੇ ਬਰਤਨ ਦੇ ਵਿੱਚ ਕੱਢ ਲੈਣਾ ਵਾ ਤੇ ਫਿਰ ਉਹਨੂੰ ਆਪਾਂ ਇਹ ਕਵਰ ਦੇ ਉੱਪਰ ਕਰ ਦਾਂਗੇ। ਇਹਨੂੰ ਸਾਰੇ ਨੂੰ ਲਪੇਟ ਕੇ ਤੇ ਰੱਖ ਦੇਣਾ ਵਾ, ਕੱਪੜੇ ਦੇ ਵਿੱਚ ਲਪੇਟਣਾ ਇਹਨੂੰ ਪਾ ਕੇ। ਵੇਖੋ ਕਲਰ ਕਿੱਡਾ ਸੋਹਣਾ ਇਹਦਾ ਆਇਆ ਵਾ, ਕਿੱਡਾ ਸੋਹਣਾ ਕਲਰ ਬਣਿਆ ਹੋਇਆ ਵਾ। ਹੁਣ ਇਹਨੂੰ ਆਪਾਂ ਇੱਕ ਬਰਤਨ ਦੇ ਵਿੱਚ ਪਾਤਾ ਵਾ। ਇਸ ਤਰ੍ਹਾਂ ਇਹਨੂੰ ਆਪਾਂ ਉੱਪਰੋਂ ਕਵਰ ਕਰਕੇ ਢੱਕ ਕੇ ਤੇ ਇਹਨੂੰ ਆਪਾਂ ਕੱਪੜੇ ਦੇ ਵਿੱਚ ਲਪੇਟ ਦੇਣਾ। ਹੁਣ ਲਪੇਟ ਕੇ ਫਿਰ ਸਵੇਰੇ ਵੇਖਾਂਗੇ। ਹੁਣ ਆਪਾਂ ਹੁਣ ਆਪਣੇ ਦਸ ਵੱਜ ਚੁੱਕੇ ਨੇ, ਆਪਾਂ ਸ਼ਾਮੀ ਬਣਾਉਣ ਡਏ ਸੀਗੇ ਤੇ ਹੁਣ ਆਪਾਂ ਇਹਨੂੰ ਲਪੇਟ ਕੇ ਰੱਖਤਾ। ਲਓ ਜੀ, ਹੁਣ ਸਵੇਰ ਹੋ ਗਈ ਆ, ਆਪਾਂ ਇਹਨੂੰ ਖੋਲ ਕੇ ਵੇਖਦੇ ਹੁਣ ਕਿਸ ਤਰ੍ਹਾਂ ਦਾ ਬਣਿਆ ਏ। ਕਦੇ ਸੋਚਿਆ ਵੀ ਨਹੀਂ ਸੀ ਕਿ ਇਦਾਂ ਦਾ ਮਿਲਕ ਕੇਕ ਬਣੂਗਾ। ਬਹੁਤ ਹੀ ਵਧੀਆ ਬਣ ਕੇ ਰੈਡੀ ਹੋਇਆ ਏ, ਇੰਨਾ ਸੋਹਣਾ ਲੱਗ ਰਿਹਾ ਏ, ਦਿਲ ਕਰਦਾ ਤਾਂ ਖਾ ਲਈਏ। ਹੁਣ ਆਪਾਂ ਇਹਦੇ ਪੀਸ ਕਰਨੇ ਜੇ, ਤੇ ਪੀਸ ਤੁਸੀਂ ਜਿਸ ਤਰ੍ਹਾਂ ਵੀ ਤੁਹਾਡਾ ਦਿਲ ਕਰਦਾ ਉਸ ਤਰ੍ਹਾਂ ਤੁਸੀਂ ਕਰ ਸਕਦੇ ਹੋ। ਆਪਾਂ ਇਹਨੂੰ ਇਸ ਤਰ੍ਹਾਂ ਪੀਸਾਂ ਦੇ ਵਿੱਚ ਕੱਟ ਲਿਆ। ਬਹੁਤ ਹੀ ਸੌਫਟ ਬਣਿਆ, ਬਹੁਤ ਜ਼ਿਆਦਾ ਖਾਣ ਵਿੱਚ ਵੀ ਇੰਨਾ ਟੇਸਟੀ, ਬਹੁਤ ਜ਼ਿਆਦਾ। ਜ਼ਰੂਰ ਇੱਕ ਵਾਰੀ ਟਰਾਈ ਕਰਿਓ ਸਾਰੇ ਜਾਣੇ। ਵੀਡੀਓ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਜੀ। ਧੰਨਵਾਦ ਸਾਰਿਆਂ ਦਾ ਜੀ।